ਕਦੀ ਭਲਾ ਨਹੀਂ ਜੇ ਮੰਗਦਾ। ਕਿ ਦੁਨੀਆ ਨੂੰ ਦੁੱਖ ਸੁਣਾਓਗੇ ਤੇ ਮਜ਼ਾਕ ਉਡਾਣਗੇ ਤੁਹਾਡੇ ਪਿੱਛੋਂ, ਤੇ ਸੁੱਖ ਸੁਣਾਓਗੇ ਤੇ ਤੁਹਾਡੇ ਨਾਲ ਈਰਖਾ ਕਰਨਗੇ। ਤੁਸੀਂ ਕਿਸੇ ਕਾਰੋਬਾਰ ਵਿੱਚ ਕਿਸੇ ਚੰਗੀ ਜਗ੍ਹਾ ਤੇ ਪਹੁੰਚ ਜਾਓ, ਤੁਸੀਂ ਸੁੱਖ ਦੀ ਗੱਲ ਕਰੋਗੇ, ਉਹ ਜ਼ਰੂਰ ਵਧਾਈ ਦੇਣਗੇ, ਪਰ ਉਹਨਾਂ ਦੇ ਅੰਦਰ ਇੱਕ ਟੀਸ ਨਿਕਲਦੀ ਹੋਵੇਗੀ, ਇਹ ਬੰਦਾ ਤਰੱਕੀ ਇੰਨੀ ਕੁ ਕਰ ਗਿਆ। ਇੱਥੇ ਲੋਕ ਭਲਾ ਕਰਨ ਵਾਲਿਆਂ ਦਾ ਭਲਾ ਨਹੀਂ ਮੰਗਦੇ, ਬੁਰਾ ਕਰਨ ਵਾਲੇ ਦਾ ਭਲਾ ਕੌਣ ਮੰਗੇਗਾ? ਮੰਨ ਲਓ ਕਿਸੇ ਦਾ ਭਲਾ ਕੀਤਾ, ਜਿਹਦਾ ਭਲਾ ਕੀਤਾ ਉਹ ਸਾਰੇ ਭਲਾ ਨਹੀਂ ਮੰਗਦੇ। ਅਕਸਰ ਜਿਨ੍ਹਾਂ ਦਾ ਭਲਾ ਕਰਦੇ ਹੋ ਲੋਕ ਠੁੱਡੇ ਮਾਰਦੇ ਹੁੰਦੇ ਆ। ਮੈਂ ਇੱਕ ਬੇਨਤੀ ਕਰਨਾ ਹੁੰਨਾ ਕਿ ਜਿਹੜਾ ਬੰਦਾ ਬੁਰਾ ਮੰਗਦਾ ਹੈ, ਸੱਚ ਇਹ ਵੇ ਕਿ ਆਪਣੀ ਅਰਦਾਸ ਵੀ ਸ਼ਾਮਲ ਕਰ ਲਓ, ਉਹਦਾ ਭਲਾ ਮੰਗਣਾ ਸ਼ੁਰੂ ਕਰ ਦਿਓ। ਹਕੀਕਤ ਇਹ ਵੇ ਇੱਕ ਦਿਨ ਬੁਰਾ ਮੰਗਣ ਵਾਲਾ ਤੁਹਾਡੇ ਪੈਰਾਂ 'ਚ ਆ ਕੇ ਖਲੋ ਜਾਏਗਾ। ਭਾਵੇਂ ਤੁਸੀਂ ਘੰਟੇ ਦੀ ਕਰੋ, 2 ਘੰਟੇ ਬੋਲ ਕੇ ਕਰੋ, ਤੁਸੀਂ ਮਰਨੇ ਪਰਨੇ ਦੀ ਗੁਰਮੁਖੋ ਕੋਈ ਵੀ ਅਰਦਾਸ ਕਰੋ।